ਚੰਦ ਹੁੰਦਾ ਸੀ, ਇਹ ਦੁਨੀ ਚੰਦ ਉਹ ਆ ਗੁਰੂਆਂ ਦੇ ਵੇਲੇ ਦਾ। ਇਹ ਦੁਸ਼ਟ ਆ, ਬਹੁਤਾ ਨਹੀਂ ਮੈਂ ਕਹਿਣਾ ਇਹਨੂੰ। ਜੇ ਬੇਸ਼ਰਮ ਹੋ ਗਈ ਨਾ, ਗੱਡੀ ਢਾਹ ਕੇ ਰਹੂਗਾ। ਆਕੜ ਨਾਲ ਲਾ ਕੇ ਖਲੋਤਾ, ਆਂਦਾ ਮੈਂ ਨਹੀਂ ਡਰਦਾ Bhagwant Mann ਕੋ ਕਿਸੇ ਕੋ। ਉਹ ਜਿਹਾ ਚਾਵਲ ਭਗਵੰਤ ਮਾਨ ਹੋ ਜੇ।
ਐਸਐਸਪੀ, ਡੀਐਸਪੀ ਸਾਰਿਆਂ ਤੋਂ ਕਹਿੰਦੇ ਕਿਸੇ ਦਾ ਮੇਰਾ ਮੇਰਾ ਆਪਣੀ ਡਿਊਟੀ ਹੈ, ਕਹਿੰਦੇ ਇੱਥੇ ਡਿਊਟੀ ਕਰਨੀ ਕਹਿੰਦੇ ਮੈਂ।
ਹਾਂ, ਪੰਜ ਸੌ ਰੁਪਈਆ ਖੜਨਾ ਕਿੱਥੇ Bhagwant Mann ਰੋਟੀ ਦੇ ਕੇ ਜਾਊਗਾ ਸਾਨੂੰ? ਇਹ ਦੇ ਕੇ ਜਾਣਗੇ ਜਿਨ੍ਹਾਂ ਦੀਆਂ ਡੇਢ ਡੇਢ ਲੱਖ ਤਨਖਾਹਾਂ ਨੇ।
ਆ ਡੇਢ ਡੇਢ ਲੱਖ ਤਨਖਾਹ ਦੇ ਕੇ ਸਾਨੂੰ ਕਹਿੰਦੇ ਤੁਸੀਂ ਦੁਕਾਨ ਲੈ ਲਓ, ਸਾਤੇ ਦੁਕਾਨ ਲੈਣ ਦੀ ਔਕਾਤ ਹੈਗੀ ਸਾਡੀ?
ਕਿਉਂ ਇਹਨਾਂ ਦਾ ਤਾਂ ਦੋ ਦੋ ਲੱਖ ਨਾਲ ਨਹੀਂ ਢਿੱਡ ਭਰਦਾ, ਤੇ ਤਿੰਨ ਸੌ ਰੁਪਈਆ ਗਰੀਬ ਨੇ ਲਿਆ ਕੇ ਉਹਦਾ ਵੀ ਚਲਾਨ ਡੇ ਹੁੰਦੇ ਕੱਟਣ।
ਆਹ ਧੱਕਾ ਕਰਦੀ ਪੁਲਿਸ ਪੰਜਾਬ ਦੀ, ਦੇਖ ਲਓ ਕੀ ਹਾਲ ਆ।
ਚਿੱਟਾ ਦੀਨੋਵਾਲ ਵਗਦਾ ਇੱਥੇ ਵੇਖਦਾ ਆ ਕੀ ਦੁਰਗਾ ਪਰ ਉੱਥੇ ਨਹੀਂ ਫੜਦੇ ਜਾ ਕੇ।
ਸਰੇਆਮ। ਲੈ ਬਾਬਾ ਤੇਰੀ ਬਣਨ ਲੱਗੀ ਉਹ।
ਉਹ ਤੂੰ ਇਹ ਤਾਂ ਸਾਨੂੰ ਨਹੀਂ ਸਹੀ ਬੋਲਦੇ, ਗਰੀਬਾਂ ਨੂੰ ਕਿੱਦਾਂ ਬੋਲਦੇ ਹੋਗੇ? ਤੂੰ ਤੇ ਮਾਤੜ ਬੰਦੇ ਨੂੰ ਕਿੱਦਾਂ ਬੋਲਦੇ ਹੋਗੇ ਤੁਸੀਂ? ਤੁਹਾਡੇ ਮਾਂ ਪਿਓ ਦੀ ਬੇਇੱਜ਼ਤੀ ਕਰੇ ਤੁਹਾਨੂੰ ਕਿੱਦਾਂ ਦਾ ਲੱਗੇ? ਤੂੰ ਉਹਦੇ ਪਿਓ ਨੂੰ ਕਿੱਦਾਂ ਬੋਲਿਆ? ਤੂੰ ਆਪਣੀ ਤੇਰੇ ਪਿਓ ਦੀ ਮੇਰੀ ਬੋਲ ਖਾਲਸੇ ਤੇ ਬੋਲਦਾ ਤੂੰ ਖਾਲਸੇ ਦਾ ਕਰਕੇ ਆ ਜਾਂ ਦੂਜੇ ਬਈ ਹੋਰ ਤੂੰ ਉਹਦੇ ਪਿਓ ਨੂੰ ਕਿੱਦਾਂ ਬੋਲਿਆ? ਤੇਰੇ ਪਿਓ ਨੂੰ ਮੈਂ ਖੁਦ ਨੂੰ ਕਿੱਦਾਂ
ਪੇਸ਼ੀ ਹੋਣੀ ਹੈ ਸਵੇਰੇ, ਕੋਈ ਗੱਲ ਨਹੀਂ, ਹੋਣੀ ਹੈ ਪੇਸ਼ੀ ਸਵੇਰੇ।
ਇਹ ਨਹੀਂ ਆਕੜਿਆ,
ਆ ਭਾਜੀ ਡਰਾਈਵਰ ਆ ਨਾਲ, ਆ ਬੰਦੇ ਖੜੇ ਆ, ਡਰਾਈਵਰ ਬੋਲਦੇ ਨਹੀਂ ਕੁਝ ਵੀ, ਇਹ ਜ਼ਿਆਦਾ ਬੋਲਦੇ ਅਫਸਰ।
ਕੋਈ ਨਹੀਂ ਬੋਲਦਾ। ਇਹ ਆਕੜਿਆ ਇਹਦੀ ਮੇਰੀ
ਇਹ ਅਫਸਰ ਆ ਸਾਡੇ ਸਾਹਮਣੇ ਧੱਕੇ ਨਾਲ ਗੱਡੀ ਲਾਈ ਆ, ਪੰਜਾਬੀਆਂ ਨੂੰ ਤੰਗ ਕਰਦੇ ਪਏ ਆ।
ਇਹ ਬਹਿਰਾਮ ਹੈ ਇਹਦਾ ਨਾਂ ਗੁਣੀ ਚੰਦ।
ਇਹ ਬਹਿਰਾਮ ਦੀ ਡਿਊਟੀ ਹੈ ਇਹਨਾਂ ਦੀ ਔਰ ਇੱਥੇ ਆ ਕੇ ਸਾਡਾ ਧੱਕਾ ਕਰ ਰਹੇ ਆ।
ਚਾਰ ਮਹੀਨੇ ਹੋ ਗਏ ਦੀ ਜ਼ਮਾਨਤ ਕਰਦੇ ਨੂੰ, ਇਹਦੀ ਆਕੜਿਆ ਟੌਰ ਨਾ ਖਲੋਤਾ।
Bhagwant Mann ਦੇ ਨਾਂ ਤੇ, Bhagwant Mann ਦੇ ਨਾਂ ਤੇ ਸਾਡੇ ਨਾਲ ਧੱਕਾ ਕਰ ਰਹੇ ਆ। ਏਐਸਆਈ ਹੈ ਇਹ,
ਓਏ ਸਹੀ ਹੋਵੇ ਜੋ ਮਰਜੀ।
ਅਫਸਰ ਦਾ ਨਾਂ ਨਹੀਂ ਦੱਸਦੇ ਆ ਕਿ ਕਿਹਨੇ ਤੰਗ ਕਰਨਾ ਸਾਨੂੰ।
ਉਹ ਮੈਂ ਦੱਸਦਾ ਦੁਨੀ ਚੰਦ ਦਾ ਨਾਂ,
ਹਾਂ, ਦੁਨੀ ਚੰਦ ਆ ਧੱਕਾ ਹੋ ਰਿਹਾ, ਦੇਖ ਲਓ ਸਰੇਆਮ ਧੱਕਾ, ਕਹਿੰਦੇ ਤੁਸੀਂ ਇੱਥੇ ਗੱਡੀ ਨਹੀਂ ਲਾਣੀ।
ਇਹਦਾ ਕੰਮ ਵੀ ਦੁਨੀ ਚੰਦਾ ਹੈ। ਇਹ ਮੈਂ ਤੈਨੂੰ ਬੇਨਤੀ, ਮੈਂ ਬਹੁਤਾ ਨਹੀਂ ਬੋਲਦਾ। ਇਹ ਗੁਰੂਆਂ ਦੇ ਵੇਲੇ ਇੱਕ ਦੁਨੀ ਚੰਦ ਹੁੰਦਾ ਸੀ, ਇਹ ਦੁਨੀ ਚੰਦ ਉਹ ਆ ਗੁਰੂਆਂ ਦੇ ਵੇਲੇ ਦਾ। ਇਹ ਦੁਸ਼ਟ ਆ, ਬਹੁਤਾ ਨਹੀਂ ਮੈਂ ਕਹਿਣਾ ਇਹਨੂੰ। ਜੇ ਬੇਸ਼ਰਮ ਹੋ ਗਈ ਨਾ, ਗੱਡੀ ਢਾਹ ਕੇ ਰਹੂਗਾ। ਆਕੜ ਨਾਲ ਲਾ ਕੇ ਖਲੋਤਾ, ਆਂਦਾ ਮੈਂ ਨਹੀਂ ਡਰਦਾ Bhagwant Mann ਕੋ ਕਿਸੇ ਕੋ। ਉਹ ਜਿਹਾ ਚਾਵਲ ਭਗਵੰਤ ਮਾਨ ਹੋ ਜੇ।
ਐਸਐਸਪੀ, ਡੀਐਸਪੀ ਸਾਰਿਆਂ ਤੋਂ ਕਹਿੰਦੇ ਕਿਸੇ ਦਾ ਮੇਰਾ ਮੇਰਾ ਆਪਣੀ ਡਿਊਟੀ ਹੈ, ਕਹਿੰਦੇ ਇੱਥੇ ਡਿਊਟੀ ਕਰਨੀ ਕਹਿੰਦੇ ਮੈਂ।
ਹਾਂ, ਪੰਜ ਸੌ ਰੁਪਈਆ ਖੜਨਾ ਕਿੱਥੇ Bhagwant Mann ਰੋਟੀ ਦੇ ਕੇ ਜਾਊਗਾ ਸਾਨੂੰ? ਇਹ ਦੇ ਕੇ ਜਾਣਗੇ ਜਿਨ੍ਹਾਂ ਦੀਆਂ ਡੇਢ ਡੇਢ ਲੱਖ ਤਨਖਾਹਾਂ ਨੇ।
ਆ ਡੇਢ ਡੇਢ ਲੱਖ ਤਨਖਾਹ ਦੇ ਕੇ ਸਾਨੂੰ ਕਹਿੰਦੇ ਤੁਸੀਂ ਦੁਕਾਨ ਲੈ ਲਓ, ਸਾਤੇ ਦੁਕਾਨ ਲੈਣ ਦੀ ਔਕਾਤ ਹੈਗੀ ਸਾਡੀ?
ਕਿਉਂ ਇਹਨਾਂ ਦਾ ਤਾਂ ਦੋ ਦੋ ਲੱਖ ਨਾਲ ਨਹੀਂ ਢਿੱਡ ਭਰਦਾ, ਤੇ ਤਿੰਨ ਸੌ ਰੁਪਈਆ ਗਰੀਬ ਨੇ ਲਿਆ ਕੇ ਉਹਦਾ ਵੀ ਚਲਾਨ ਡੇ ਹੁੰਦੇ ਕੱਟਣ।
ਆਹ ਧੱਕਾ ਕਰਦੀ ਪੁਲਿਸ ਪੰਜਾਬ ਦੀ, ਦੇਖ ਲਓ ਕੀ ਹਾਲ ਆ।
ਚਿੱਟਾ ਦੀਨੋਵਾਲ ਵਗਦਾ ਇੱਥੇ ਵੇਖਦਾ ਆ ਕੀ ਦੁਰਗਾ ਪਰ ਉੱਥੇ ਨਹੀਂ ਫੜਦੇ ਜਾ ਕੇ।
ਸਰੇਆਮ। ਲੈ ਬਾਬਾ ਤੇਰੀ ਬਣਨ ਲੱਗੀ ਉਹ।
ਉਹ ਤੂੰ ਇਹ ਤਾਂ ਸਾਨੂੰ ਨਹੀਂ ਸਹੀ ਬੋਲਦੇ, ਗਰੀਬਾਂ ਨੂੰ ਕਿੱਦਾਂ ਬੋਲਦੇ ਹੋਗੇ?